ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਮੱਝ ਦਿਖਾਉਣੀ ਹੈ, ਸੂਈ ਹੋਈ ਆ, ਰੇਟ ਵੀਡੀਓ ਦੇ ਵਿੱਚ ਹੋਊਗਾ ਤੇ ਇੱਕ ਦਿਖਾਵਾਂਗੇ ਪਾਲਕ ਝੋਟੀ ਕੱਟੀ। ਇਹ ਦੋ ਨਗ ਵੀਰਾਂ ਦੇ ਵਿਕਰੀ ਵਾਲੇ, ਪਿੰਡ ਢੱਡੇ, ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਮੌੜ ਮੰਡੀ, ਜਿਹਦਾ ਆਪਾਂ ਰਾਮਪੁਰੇ ਤੋਂ ਮੌੜ ਮੰਡੀ ਨੂੰ ਜਾਂਦੇ ਆ, ਰਾਹ ਦੇ ਵਿੱਚ ਪਿੰਡ ਪੈਂਦਾ ਢੱਡੇ, ਪੈਟਰੋਲ ਪੰਪ ਦੇ ਬੈਕ ਸਾਈਡ ਬਾਈਆਂ ਦੀ ਰਿਹਾਇਸ਼ ਆ ਗਈ। ਤੇ ਨਾਮ ਵੀਰ ਦਾ ਜਗਤਾਰ ਸਿੰਘ ਤੇ ਮੋਬਾਈਲ ਨੰਬਰ ਕਿੰਨਾ ਜੀ ਆਪਣਾ?
98774 51681 ਜੀ।
98774
51681।
51681। ਆਪਣੇ ਸਕਰੀਨ ਤੇ ਆਪਾਂ ਮੱਝ ਦੇਖਦੇ ਪਏ ਆ, ਚੌਥਾ ਸੂਆ ਮੈਂਹ ਸੂਈ ਹੋਈ ਆ। ਸੋ ਮਗਰ ਇਹਦੇ ਕੱਟੀ ਆ ਬੱਚਾ, ਤੁਸੀਂ ਦੇਖ ਸਕਦੇ ਹੋ। ਸੂਈ ਨੂੰ ਜਿਹਨੂੰ ਹੋ ਗਏ 21 22 ਦਿਨ ਹੋ ਗਏ ਸੂਈ ਨੂੰ, ਮਹੀਨੇ ਤੋਂ ਅੰਦਰ ਅੰਦਰ। ਕੱਟੀ ਦੇਖੋ, ਕੱਟੀ ਵੀ ਚੰਗੇ ਸੀਮਨ ਦੇ ਵਧੀਆ ਬਣਨ ਵਾਲੀ ਕੱਟੀ ਅੱਗੇ। ਤੇ ਸੂਈ ਨੂੰ ਹੋ ਗਏ 22 ਤੋਂ 23 ਦਿਨ, 11 ਕਿਲੋ ਤੇ 11 ਲੀਟਰ ਕਿਲੋ ਵਾਲਾ ਜਮਾ 10 ਕਿਲੋ ਦੁੱਧ ਨੈਟ ਬਾਈਕ ਦਾ ਜਮਾ ਚੋਣ ਵਾਲਾ ਹਾਜ਼ਰ ਆ ਜਮਾ। ਤੇ ਕੱਦ ਕਾਠ ਵੀ ਮੈਂਹ ਦਾ ਚੰਗਾ ਤੇ ਸੂਆ ਚੌਥਾ। ਤੇ ਥਣ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਲੇਵਾ ਤੇ ਚੋਣ ਚੋਆ ਦੀ ਇੱਕ ਨੰਬਰ ਆ, ਕੋਈ ਮਰਜ਼ੀ ਚੋਈ ਚੱਲੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਥਣ ਚਾਰੇ ਬਿਲਕੁਲ ਨਿਖਣਵੇਂ ਤੇ 10 ਕਿਲੋ ਦੁੱਧ ਕੰਡੇ ਧਰਨ ਵਾਲਾ ਜਮਾ ਨੈਟ ਹਾਜ਼ਰ ਆ। ਰੇਟ ਦੀ ਗੱਲ ਕਰੀਏ, ਇੱਕ 5 ਕਰਾ ਲਓ, ਲੱਖ ਕਰਾ ਲਓ, ਲੱਖ ਦੇ ਵਿੱਚੋਂ ਆਏ ਬੰਦੇ ਦਾ ਮਾਣ ਤਾਣ ਥੋੜਾ ਬਹੁਤਾ ਹੋ ਜਾਊਗਾ। ਤੇ ਸੂਈ ਸਵਾਈ ਆ, ਪਤਾ ਤੁਸੀਂ ਮੈਂਹ ਦਾ ਦੇਖ ਸਕਦੇ ਹੋ, ਚੰਗੀ ਜਿੰਦ ਜਾਨ ਵਾਲੀ, ਵਜਨ ਵਜੂਦ ਵਾਲੀ। ਸੋ ਲੇਵਾ ਵਗੈਰਾ ਦੇਖੋ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ 12 ਵਜੇ ਦਾ ਟਾਈਮ ਹੈਗਾ ਤੇ ਕੋਈ ਮੰਨ ਕੇ ਚਲੋ ਇਹਨੂੰ ਬਾਜ਼ਾਰ ਨਹੀਂ ਲੱਗਿਆ ਵਾ, ਜਮਾ ਤਿੱਪ ਤਿੱਪ ਸਾਫ ਆ ਜਮਾ। ਤੇ ਸ਼ਾਮ ਦੇ ਟਾਈਮ ਤੇ ਵੀਰ ਕਹਿੰਦਾ ਜਮਾ ਮੰਡੀ ਵਾਲਾ ਕੰਮ, ਸੋਹਣੀ ਬਣ ਜਾਂਦੀ ਹੈ ਮੈਂਹ। ਸੋ ਬਾਡੀ ਬਣਤਰ ਤੇ ਬਾਕੀ ਰੇਟ ਲੱਖ ਰੁਪਈਆ, ਮਾਣ ਤਾਣ ਥੋੜਾ ਬਹੁਤਾ ਮੌਕੇ ਤੇ ਹੋ ਜਾਊਗਾ। ਤੇ ਦੁੱਧ 10 ਕਿਲੋ ਕੋਈ ਮਰਜ਼ੀ ਵੀਰ ਬਿਆਨਾ ਕਰ ਲੇ, ਦੋ ਟਾਈਮ ਭਾਵੇਂ ਤਿੰਨ ਟਾਈਮ ਚੋ ਕੇ ਲੈ ਜੇ ਤੇ ਉਸ ਗੱਲੋਂ ਬੰਦਾ ਬੇਫਿਕਰ ਹੋ ਜੇ। ਘਰੇਲੂ ਮੱਝ ਆ ਬਾਈ ਦੇ, ਦੋ ਤਿੰਨ ਕੁ ਪਸ਼ੂ ਘਰੇ ਹੋਰ ਰੱਖੇ ਹੋਏ ਬੈੜ ਨਾਲ। ਤੇ ਕੱਟੀ ਦੇਖੋ ਨਾਲ, 22 ਦਿਨਾਂ ਦੀ ਕੱਟੀ ਆ। ਤੇ ਇੱਕ ਦਿਖਾਉਂਦੇ ਆਪਾਂ ਨਾਲ ਪਾਲਕ ਕੱਟੀ। ਸੋ ਇਹ ਸਾਹਮਣੇ ਸਕਰੀਨ ਤੇ ਕੱਟੀ ਦੇਖਦੇ ਪਏ ਆ, ਇਹਦੀ ਮਾਂ ਬਾਈਆਂ ਨੇ ਸੇਲ ਕਰਤੀ ਸੀ ਹਰਿਆਣੇ ਦੇ ਵਿੱਚੋਂ। ਵੀਰ ਦੱਸਦੇ ਆ ਕਿ ਮੱਝ ਲੈ ਕੇ ਆਏ ਸੀਗੇ। ਕੱਟੀ ਦੀ ਉਮਰ ਹੈਗੀ 20 ਮਹੀਨੇ, 20 ਤੋਂ 21 ਮਹੀਨੇ ਕੱਟੀ ਦੀ ਏਜ ਆ। ਤੇ ਬਾਕੀ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ ਕੁੰਡਾ ਸਿੰਗ। ਇਹਦੀ ਮਾਂ ਦਾ ਦੁੱਧ ਬਾਈ ਦੇ 14 ਕਿਲੋ, ਤੀਜੇ ਸੂਏ ਮੈਂਹ ਸੀ, ਜਮਾ ਨੈਟ ਕਹਿੰਦੇ ਠੰਡਾ ਚੋਂਦੇ ਰਹੇ ਆ, ਜਿਹਦੀ ਇਹ ਕੱਟੀ ਆ ਗਈ ਜਮਾ। ਤੇ ਏਜ ਇਹਦੀ ਹੈਗੀ 20 21 ਮਹੀਨੇ। ਰੇਟ ਦੀ ਗੱਲ ਕਰੀਏ, ਰੇਟ ਇਹਦਾ 45,000 ਰੁਪਿਆ। ਜੈਸ ਆਰ ਨੋ ਵੀਰ ਕਹਿੰਦਾ 42,000 ਦੀ ਕੱਟੀ ਦੇਣੀ ਹੈ ਜਮਾ, ਮਾੜਾ ਮੋਟਾ ਛੋਟ ਛੱਪਾ ਵਿੱਚੋਂ ਹੋ ਜਾਊਗਾ। ਤੇ ਬਾਕੀ ਇੱਕ ਚੀਜ਼ ਹੋਰ ਦੇਖੋ, ਮੂਹਰੇ ਕੁੰਬੜਾ ਵਗੈਰਾ ਝੋਟੇ ਜਮਾ ਨਹੀਂ, ਥਣ ਚਾਰੇ ਆ ਵਗੈਰਾ ਕੱਟੀ ਦੇਖ ਸਕਦੇ ਹੋ। ਸੋਹਣੀ ਰਿੰਗ ਸਿੰਗ ਦੀ, ਤਕਰੀਬਨ ਅੰਦਾਜ਼ਾ ਲਈਏ 4 ਮਹੀਨੇ ਸਾਂਭ ਕੇ ਕੱਟੀ ਬਣਨ ਦੇ ਕਾਬਲ ਆ ਜਮਾ। ਸੋ ਥਣ ਬਿਲਕੁਲ ਚਾਰੇ ਆ, ਨਿਖਣਵੇਂ ਥਣ, ਕੋਈ ਵੋਟ ਸੰਗ ਨਹੀਂ। ਆਪਾਂ ਨੇੜੇ ਤੋਂ ਜ਼ੂਮ ਕਰਕੇ ਦਿਖਾ ਦਿੰਨੇ ਆ। ਸੋ ਰਾਜੀ ਸਮੀ ਬੜੀ ਵੀ ਸੋਹਣਾ ਮੂੰਹ ਮੱਥਾ ਤੇ ਸਿੰਗ ਵੇ, ਜਿਹਨੂੰ ਪੰਜਾਬੀ 'ਚ ਕਹਾਵਤ ਕਹਿ ਦਿੰਦੇ ਆ ਕਿ ਰੁਪਈਆ ਨਹੀਂ ਲੰਘਦਾ, ਉਹ ਸਿੰਗ ਆ ਕੱਟੀ ਤੇ ਲੱਗਿਆ ਵਾ। ਰੇਟ ਇਹਦਾ 42,000 ਰੁਪਈਆ ਤੇ ਥੋੜਾ ਬਹੁਤਾ ਵੀ ਮਾਣ ਤਾਣ ਕਰ ਦੇਣਗੇ। ਚੰਗੀ ਮੈਂਹ ਦੀ ਆ। ਬਹੁਤ ਵੀਰ ਕਹਿੰਦੇ ਕਿ ਡਿਮਾਂਡ ਕਿ ਮੈਂਹ ਚੰਗੀ ਹੋਵੇ ਵਧੀਆ, ਤੇ ਮੱਝ ਬਾਈਆਂ ਨੇ ਚੰਗੀ ਕੀਮਤ ਦੇ ਵਿੱਚ ਸੇਲ ਕਰਤੀ ਸੀ ਸਰਦੀਆਂ ਦੇ ਵਿੱਚ।
20-21 ਮਹੀਨੇ ਇਹਦੀ ਹੈਗੀ ਏਜ, ਤੇ ਬਾਈ ਕਹਿੰਦੇ ਪਸ਼ੂ ਘੱਟ ਕਰਨੇ ਹੈਗੇ, ਤੇ ਕਿਉਂਕਿ ਮੰਨ ਕੇ ਚਲੋ ਵੀਰ ਪਰਿਵਾਰ ਇੱਕ ਬਾਹਰ ਗਿਆ ਕਰਕੇ ਨਾ ਮੈਂਬਰ, ਤੇ ਉਹਦਾ ਕਰਕੇ ਸਾਂਭ ਸੰਭਾਲ ਹੁੰਦੀ, ਦੋ ਕੁ ਪਸ਼ੂ ਬਾਈਆਂ ਨੇ ਰੱਖਣੇ ਆ। ਤੇ ਨੰਬਰ ਬੋਲ ਦਿਓ ਵੀਰ ਦੁਬਾਰੇ ਆਪਣਾ।
98774 51681।
ਠੀਕ ਆ, ਪਿੰਡ ਢੱਡੇ, ਜ਼ਿਲ੍ਹਾ ਆ ਗਿਆ ਬਠਿੰਡਾ, ਬਠਿੰਡਾ ਰਾਮਪੁਰ ਜਦੋਂ ਆਪਾਂ ਮੌੜ ਮੰਡੀ ਨੂੰ ਜਾਣਾ, ਰੋਡ ਦੇ ਉੱਪਰ ਪਿੰਡ ਦਾ ਢੱਡੇ, ਬਿਲਕੁਲ ਪੈਟਰੋਲ ਪੰਪ ਦੇ ਉੱਪਰ ਬਾਈਆਂ ਦੇ ਰਹਿ ਆ। ਕਿਸੇ ਵੀਰ ਦੇ ਦੋਨਾਂ ਨਗਾਂ 'ਚ ਕੋਈ ਨਗ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।